ਪੁੱਛਣਗੇ ਮਾਪੇ ਮੁੰਡਾ ਕੀ ਕਰਦਾ। ਪੁੱਛਣਗੇ ਮਾਪੇ ਮੁੰਡਾ ਕੀ ਕਰਦਾ।
ਇਹ ਮੋਟਰਸਾਈਕਲ ਤੇਰਾ? ਕਿਹਤੋਂ ਕਰਾਇਆ ਮੋਡੀਫਾਈ? ਕਿਹਤੋਂ ਕਰਾਇਆ ਸੀ?
ਉਹਦਾ ਨਾਮ ਨਹੀਂ ਪਤਾ ਜੀ, ਨਵੀਂ ਦੁਕਾਨ।
ਤੂੰ ਆਪਣੀ ਗਲਤੀ ਮੰਨਦਾ ਹੁਣ ਵੀ ਮੈਂ ਗਲਤੀ ਕੀਤੀ ਆ? ਅੱਗੇ ਤੋਂ ਕੁੜੀ ਨੂੰ ਛੇੜੇਗਾ? ਹੈ? ਸਟੰਟਬਾਜ਼ੀ ਕਰੇਗਾ? ਹੈ? ਤੈਂ ਇੰਸਟਾਗ੍ਰਾਮ ਤੇ ਪਾਈ ਸੀ, ਕਿਉਂ ਪਾਈ ਸੀਗੀ?
ਗਲਤੀ ਹੋ ਗਈ ਜੀ, ਅੱਗੇ ਤੋਂ ਨਹੀਂ।
ਹੈ?
ਅੱਗੇ ਤੋਂ ਨਹੀਂ ਕਰਦਾ ਜੀ ਗਲਤੀ, ਪਹਿਲਾਂ ਗਲਤੀ ਹੋ ਗਈ।
ਕਿਉਂ ਕੀਤੀ ਗਲਤੀ?
ਅਣਜਾਣ ਚ ਹੋਈ।
ਤੇਰਾ ਦਿਮਾਗ ਕਿਹੜਾ ਹੈ?
ਸੌਰੀ।
ਹੈ? ਲੈ ਜਾ।
ਮਾਨਯੋਗ ਐਸਐਸਪੀ ਸਾਹਿਬ ਜੋ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਜਿਹੜੀ ਸਾਡੀ ਟ੍ਰੈਫਿਕ ਪੁਲਿਸ ਹੈ ਉਹ ਪੂਰੀ ਤਨਦੇਹੀ ਦੇ ਨਾਲ ਡਿਊਟੀ ਨਿਭਾ ਰਹੀ ਆ। ਜੇ ਕੋਈ ਵੀ ਵਿਅਕਤੀ ਇਸ ਤਰ੍ਹਾਂ ਦੀ ਹਰਕਤ ਕਰ ਰਿਹਾ ਔਰ ਉਸ ਨੂੰ ਜਿਹੜਾ ਹੈ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ। ਤੁਸੀਂ ਪਹਿਲਾਂ ਵੀ ਦੇਖਿਆ, ਜੇ ਕੋਈ ਸਾਡੇ ਕੋਲ ਕੋਈ ਇਸ ਤਰ੍ਹਾਂ ਦੀ ਵੀਡੀਓ ਆ ਜੇ ਜਿਹੜਾ ਕਿ ਕੋਈ ਗਾਣੇ ਗਾ ਰਿਹਾ ਜਾਂ ਬਲੈਕ ਸ਼ੀਸ਼ੇ ਆਪਣੀ ਕਲਰ ਕਰਕੇ ਚੱਲ ਰਿਹਾ ਔਰ ਜਾਲੀਆਂ ਲਗਾ ਕੇ, ਉਹਨਾਂ ਨੂੰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਂਦਾ, ਉਹਦਾ ਚਲਾਨ ਕੱਟਿਆ ਜਾਂਦਾ। ਇਸੇ ਦੌਰਾਨ ਜਿਹੜਾ ਇਹ ਲੜਕਾ ਜਿਹੜਾ ਉਹ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਕਰ ਰਿਹਾ ਸੀ। ਸੋ ਮੈਂ ਅਪੀਲ ਕਰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕੰਮ ਨਹੀਂ ਕਰਨਾ ਚਾਹੀਦਾ। ਪੂਰੇ ਜ਼ਿਲ੍ਹੇ ਭਰ ਦੇ ਵਿੱਚ ਜਿਹੜਾ ਵੀ ਕੋਈ ਮੋਟਰਸਾਈਕਲ, ਕਾਰ ਜਿਹੜਾ ਪ੍ਰੋਪਰ ਨੰਬਰ ਨਾ ਲੱਗਿਆ ਹੋਇਆ, ਛੋਟੇ ਅੱਖਰਾਂ 'ਚ ਹੋਇਆ ਜਾਂ ਵਿਦਆਊਟ ਨੰਬਰ ਹੋਇਆ, ਉਸ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ। ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਏਗਾ ਜੇ ਕੋਈ ਵਿਅਕਤੀ ਕਹੇ ਮੈਨੂੰ ਪਤਾ ਨਹੀਂ ਸੀ। ਸੋ ਆਪ ਜੀ ਦੇ ਚੈਨਲ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਵੀ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ, ਕਿਉਂਕਿ ਜਿਹੜੇ ਮਾੜੇ ਅਨਸਰ ਆ ਉਹ ਨੰਬਰ ਪਲੇਟ ਤੋਂ ਬਿਨਾਂ ਰਾਤ ਨੂੰ ਇੱਧਰ ਉੱਧਰ ਨਿਕਲਦੇ ਆ, ਜਿਹੜੇ ਕੋਈ ਹਰਕਤ ਕਰਦੇ, ਅਸੀਂ ਉਹਨਾਂ ਨੂੰ ਕਾਬੂ ਕਰਦੇ ਆ। ਅਸੀਂ ਇਹੋ ਜਿਹੇ ਵਿਅਕਤੀ ਨੂੰ ਬਖਸ਼ਿਆ ਨਹੀਂ ਜਾਏਗਾ।
ਕਿਸ ਤਰ੍ਹਾਂ ਦਾ ਚਲਾਨ ਕੀਤਾ ਹੈ, ਕਾਰਵਾਈ ਕਿਸ ਤਰ੍ਹਾਂ ਦੀ ਕੀਤੀ ਜਾਂਦੀ ਹੈ?
ਦੇਖੋ, ਜੋ ਵੀ ਉਸ ਤੇ ਬਣਦੀ ਕਾਰਵਾਈ ਆ ਉਹ ਕੀਤੀ ਜਾਂਦੀ ਆ। ਜੇ ਕੋਈ ਬੁਲਟ ਦੇ ਪਟਾਕੇ ਮਾਰ ਰਿਹਾ, ਉਸ ਦਾ ਵੀ ਇੱਕ ਵਾਰਨਿੰਗ ਵੀ ਦਿੱਤੀ ਜਾਂਦੀ ਆ। ਔਰ ਮੈਂ ਅਪੀਲ ਕਰਦਾ ਮਾਨਯੋਗ ਜੋ ਕਿ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਹੈ ਕਿ ਉਸ ਨੂੰ ਜੇਲ੍ਹ ਤੇ ਜੁਰਮਾਨਾ ਵੀ ਹੋ ਸਕਦਾ।